ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਕੁਝ ਮਿੰਟ ਪਹਿਲਾਂ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਉੱਤੇ ਜਿਹੜਾ ਟੈਰਿਫ ਆ ਉਹ ਪੱਚੀ ਪਰਸੈਂਟ ਤੋਂ ਵਧਾ ਕੇ ਪੈਂਤੀ ਪਰਸੈਂਟ ਕਰ ਦਿੱਤਾ ਹੈ ਤੇ ਇਹ ਸ਼ੁਰੂਆਤ ਕੱਲ੍ਹ ਤੋਂ ਹੋ ਜਾਊਗਾ, ਯਾਨੀ ਕਿ ਅਗਸਤ ਪਹਿਲੀ ਤੋਂ। ਅ, ਸੋ ਐਗਜ਼ੀਕਿਊਟਿਵ ਆਰਡਰ ਉਹਨਾਂ ਨੇ ਜਾਰੀ ਕੀਤਾ ਹੈ। ਸੋ ਉਹਨਾਂ ਨੇ ਇਹ ਕਿਹਾ ਆ ਵੀ ਕੈਨੇਡਾ ਵਾਲੇ ਅੱਜ ਤੱਕ ਵੀ ਸਾਡੇ ਨਾਲ ਕੋਆਪਰੇਟ ਕਰਨ ਦੇ ਵਿੱਚ ਫੇਲ ਹੋਏ ਆ। ਅ, ਅ, ਜੋ ਫੈਂਟਲਿਨ ਇਲਿਸਿਟ ਡਰੱਗ ਹੈਗੀ ਆ, ਕੈਨੇਡਾ ਤੋਂ ਅਮਰੀਕਾ ਦੇ ਵਿੱਚ ਆ ਰਹੀ ਹੈਗੀ ਆ। ਅ, ਤੇ ਇਹ ਕਹਿੰਦੇ ਵੀ ਇਸ ਗੱਲ ਦੇ ਉੱਤੇ ਗੱਲ ਕਰਨ ਨਾਲੋਂ ਅ, ਉਹ ਸਾਡੇ ਉੱਤੇ ਜਿਹੜਾ ਰਿਟੈਲੀਏਸ਼ਨ ਟੈਰਿਫਸ ਲਾਉਣ ਦੀ ਗੱਲਬਾਤ ਕਰ ਰਹੇ ਹੈਗੇ ਆ। ਅ, ਸੋ ਅ, ਕਹਿੰਦੇ ਵੀ ਮੈਕਸੀਕੋ ਤੋਂ ਜੋ ਡਰੱਗ ਜਾਂ ਜੋ ਮਟੀਰੀਅਲ ਆ ਉਹ ਕੈਨੇਡਾ ਜਾਂਦਾ, ਕੈਨੇਡਾ ਦੇ ਵਿੱਚ ਜਿਹੜੀਆਂ ਲੈਬਸ ਆ ਉਹ ਫੈਂਟਲਿਨ ਤਿਆਰ ਕਰਦੀਆਂ ਤੇ ਉਹ ਫੈਂਟਲਿਨ ਜੋ ਆ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਆਉਂਦੀ ਆ। ਇਸ ਬਾਰਡਰ ਤੋਂ ਕਹਿੰਦੇ ਵੀ ਇੰਨੀ ਕੁ ਫੈਂਟਲਿਨ ਫੜੀ ਗਈ ਆ ਪਿਛਲੇ ਹਫ਼ਤਿਆਂ ਦੇ ਵਿੱਚ, ਜਿਹਦੇ ਨਾਲ ਸੋਲਾਂ ਮਿਲੀਅਨ ਅਮਰੀਕਨਸ ਦੀ ਮੌਤ ਹੋ ਸਕਦੀ ਸੀ। And the amount of fentanyl seized at the northern border to date this fiscal year. ਪਹਿਲੀ ਜਨਵਰੀ ਤੋਂ ਲੈ ਕੇ ਅ, ਤੇ ਹੁਣ ਤੱਕ ਸੋਲਾਂ ਮਿਲੀਅਨ ਲੋਕਾਂ ਦੀ ਮੌਤ ਹੋ ਸਕਦੀ, ਜਿੰਨੀ ਕੁ ਡਰੱਗ ਨਾਰਦਰਨ ਬਾਰਡਰ ਤੋਂ ਫੜੀ ਗਈ ਹੈਗੀ ਆ। ਅ, ਸੋ ਪਿਛਲੇ ਨਵੰਬਰ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਪ੍ਰੋਮਿਸ ਕੀਤਾ ਸੀ ਵੀ ਉਹ ਮੈਕਸੀਕੋ ਤੇ ਕੈਨੇਡਾ ਦੇ ਪੱਚੀ ਪਰਸੈਂਟ ਟੈਰਿਫ ਲਾਣਗੇ, ਪਰ ਜੇ ਉਹ ਸਾਡੇ ਨਾਲ ਡਰੱਗ ਵਾਲੇ ਫੈਂਟਲਿਨ ਵਾਲੇ ਇਸ਼ੂ ਦੇ ਉੱਤੇ ਕੋਆਪਰੇਟ ਕਰਦੇ ਆ ਤਾਂ ਇਸ ਨੂੰ ਘਟਾਇਆ ਵੀ ਜਾ ਸਕਦਾ ਆ। ਸਵੇਰੇ ਆਪਾਂ ਖਬਰਾਂ ਕੀਤੀਆਂ ਸੀ, ਮੈਕਸੀਕੋ ਨੂੰ ਨੱਬੇ ਦਿਨ ਦਾ ਜਿਹੜਾ ਟਾਈਮ ਆ ਉਹ ਐਕਸਟੈਂਡ ਕਰ ਦਿੱਤਾ ਗਿਆ ਹੈਗਾ, ਪਰ ਹੁਣ ਅ, ਕੈਨੇਡਾ ਦੇ ਉੱਤੇ ਪੱਚੀ ਪਰਸੈਂਟ ਜੋ ਟੈਰਿਫ ਆ ਉਹ ਵੱਧ ਕੇ ਪੈਂਤੀ ਪਰਸੈਂਟ ਕਰ ਦਿੱਤਾ ਗਿਆ ਤੇ ਕੱਲ੍ਹ ਤੋਂ ਹੀ ਇਹ ਲਾਗੂ ਹੋ ਜਾਊਗਾ।
ਜੀ, ਸੋ ਸੋ ਇਹ ਚੀਜ਼ਾਂ ਜਿਹੜੀਆਂ ਆ, ਕਾਫੀ ਜ਼ਿਆਦਾ ਚੇਂਜਸ ਜਿਹੜੀਆਂ ਹੋਈਆਂ, ਜਿਹੜੀਆਂ ਅਪ੍ਰੈਲ ਦੇ ਵਿੱਚ ਇੱਕ ਸ਼ੀਟ ਜੀ ਲੈ ਕੇ ਆਏ ਸੀਗੇ, ਅ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਅ, ਕਾਫੀ ਜਿਹੜੇ ਚੇਂਜਸ ਆ ਉਹ ਅ, ਲੈ ਆਂਦੇ ਆ। ਜੇ ਤਕਰੀਬਨ ਦੇਖਿਆ ਜਾਵੇ ਤਾਂ ਮੋਸਟਲੀ ਕੰਟਰੀਜ਼ ਦੇ ਉੱਤੇ ਜਿਹੜਾ ਪਹਿਲੋਂ ਰੈਸੀਪ੍ਰੋਕਲ ਟੈਰਿਫ ਉਹਨਾਂ ਨੇ ਅ, ਅਪ੍ਰੈਲ ਦੇ ਵਿੱਚ ਐਲਾਨ ਕੀਤਾ ਸੀ, ਉਹਦੇ ਨਾਲੋਂ ਕਈ ਅ, ਮੁਲਕਾਂ ਨੇ ਜਿਹੜੀਆਂ ਡੀਲ ਬਣਾ ਕੇ ਘਟਾ ਲਿਆ ਹੈਗਾ ਆ। ਸੋ ਮੈਕਸੀਕੋ ਦੇ ਨਾਲ ਜਿੱਦਾਂ ਤੁਸੀਂ ਦੱਸਿਆ ਵੀ ਨੱਬੇ ਦਿਨ ਦੀ ਮੋਹਲਤ ਜਿਹੜੀ ਉਹਨਾਂ ਨੂੰ ਮਿਲੀ ਆ, ਸੋ ਉਹਨਾਂ ਨੂੰ ਡੀਲ ਬਣਾਉਣ ਦਾ ਮੌਕਾ ਹੋਊਗਾ, ਪਰ ਆਪਣੇ ਜਿਹੜੇ ਨਾਰਥ ਵਾਲੇ ਪਾਸੇ, ਉੱਤਰ ਵਾਲੇ ਪਾਸੇ ਅ, ਜਿਹੜੇ ਗਵਾਂਢੀ ਨੇ, ਉਹਨਾਂ ਦੇ ਨਾਲ ਜਿਹੜੀ ਡੀਲ ਆ ਕਿਸੇ ਅ, ਅ, ਸਿਰੇ ਜਿਹੜੀ ਉਹ ਨਹੀਂ ਲੱਗੀ, ਜਿਸ ਕਰਕੇ ਉਹਨਾਂ ਦਾ ਜਿਹੜਾ ਟੈਰਿਫ ਆ ਉਹ ਅ, ਵਧਿਆ ਅ, ਹੈਗਾ ਆ। ਸੋ ਕੈਨੇਡਾ ਦੇ ਉੱਤੇ ਅ, ਜਿੱਦਾਂ ਦੱਸਿਆ ਵੀ ਪੈਂਤੀ ਪਰਸੈਂਟ ਜਿਹੜੇ ਟੈਰਿਫ ਆ ਉਸ ਦੇ ਉੱਤੇ ਲੱਗਣਗੇ। ਅੱਗੇ ਜਿਹੜੀ ਕਸਮਾਂ ਜਾਂ U S M C A ਦੇ ਤਹਿਤ ਜਿਨ੍ਹਾਂ ਚੀਜ਼ਾਂ ਦੇ ਵਿੱਚ ਛੋਟ ਸੀਗੀ, ਅ, ਉਹ ਵੀ ਹੁਣ ਉਸ ਦੇ ਵਿੱਚੋਂ ਨਿਕਲ ਜਿਹੜੀਆਂ ਜਾਣਗੀਆਂ। ਸੋ ਤਕਰੀਬਨ ਸਾਰੇ ਹੀ ਸਮਾਨ ਦੇ ਉੱਤੇ ਅ, ਜਿਹੜਾ ਆ ਉਹ ਹੁਣ ਟੈਕਸ ਕੱਲ ਤੋਂ ਜਿਹੜਾ ਉਹ ਲੱਗਣਾ ਅ, ਸ਼ੁਰੂ ਜਿਹੜਾ ਹੋ ਜਾਊਗਾ। ਸੋ ਅ, ਕਾਫੀ ਵੱਡੇ ਜਿਹੜੇ ਚੇਂਜਸ ਆ ਉਹ ਆ ਰਹੇ ਆ। ਸੋ ਆਉਂਦੇ ਦਿਨਾਂ ਦੇ ਵਿੱਚ ਡੀਲ ਇਹਨਾਂ ਦੀ ਬਣਦੀ ਆ, ਨਹੀਂ ਬਣਦੀ ਆ, ਅ, ਕੀ ਹੁੰਦਾ ਆ, ਇਹ ਦੇਖਣ ਵਾਲੀ ਗੱਲ ਆ। ਫੈਂਟਨਲ ਨੂੰ ਲੈ ਕੇ ਜਿਹੜਾ ਹਰਜੋਤ ਸਿੰਘ ਜੀ, ਕਈ ਵਾਰੀ ਆਪਾਂ ਨੂੰ ਲੱਗਦਾ ਵੀ ਸ਼ਾਇਦ ਖੌਰੇ ਕੈਨੇਡਾ ਤੋਂ ਕੁਝ ਜਿਹੜਾ ਉਹ ਆ ਨਹੀਂ ਰਿਹਾ। ਰੀਸੈਂਟਲੀ ਇੱਕ ਬਹੁਤ ਵੱਡਾ ਜਿਹੜਾ ਇੰਟਰਨੈਸ਼ਨਲ ਜਿਹੜਾ ਡਰੱਗ ਸਮਗਲਰ ਆ, ਉਹਨਾਂ ਨੂੰ ਅ, ਉਸ ਨੂੰ ਜਿਹੜਾ ਉਹ ਅਮਰੀਕਾ ਤੋਂ ਫੜਿਆ ਸੀ, ਜੋ ਕੈਨੇਡਾ ਬੇਸਡ ਜਿਹੜਾ ਉਹ ਸੀਗਾ। ਸੋ ਉਹ Punjabi ਮੂਲ ਦਾ ਸੀਗਾ ਉੱਦਾਂ ਤਾਂ, ਅ, ਉੱਥੇ ਉਹ ਗੈਂਗਸਟਰ ਸੀ ਤੇ ਹੌਲੀ ਹੌਲੀ ਜਿਹੜਾ ਇੰਟਰਨੈਸ਼ਨਲ ਡਰੱਗ ਕਿੰਗਪਿਨ ਜਿਹੜਾ ਉਹ ਬਣ ਗਿਆ ਸੀ ਤੇ ਉਸ ਨੂੰ ਅ, ਜਿਹੜਾ ਉਹ ਫੜਿਆ ਸੀਗਾ। ਸੋ ਆਪਾਂ ਨੂੰ ਇਹ ਵੀ ਪਤਾ ਵੀ ਬਹੁਤ ਸਾਰੇ ਅ, ਜਿਹੜੇ ਡਰੱਗ ਵਾਲੇ ਆ, ਅ, ਉਹ ਫੜ ਹੁੰਦੇ ਆ ਬਾਰਡਰ ਦੇ ਉੱਤੇ, ਇਧਰੋਂ ਉਧਰ ਨੂੰ ਜਿਹੜੇ ਉਹ ਲਈ ਜਾ ਰਹੇ ਹੁੰਦੇ ਜਾਂ ਉਧਰੋਂ ਐ ਨੂੰ ਜਿਹੜਾ ਉਹ ਅ, ਲਿਆ ਰਹੇ ਹੁੰਦੇ ਆ। ਸੋ ਇਹ ਅਕਸਰ ਬਹੁਤ ਜ਼ਿਆਦਾ ਜਿਹੜੀਆਂ ਖਬਰਾਂ ਉਹ ਉਧਰ ਦੀਆਂ ਆਉਂਦੀਆਂ ਹੀ ਰਹਿੰਦੀਆਂ ਆ ਜੀ।